ਸਤਿ ਸ੍ਰੀ ਅਕਾਲ ਬਾਈ ਸਾਰੇ ਵੀਰਾਂ ਨੂੰ। ਅੱਜ ਬਈ ਆਪਾਂ ਲਾ ਰਹੇ ਸੀ ਗੇਟ ਤੇ ਬੈਲ ਸੁੱਚ। ਜਿਹੜੀਆਂ ਬਾਈ ਤੁਸੀਂ ਵੀਡੀਓ ਵਿੱਚ ਬੈਲ ਸੁੱਚਾਂ ਦੇਖ ਰਹੇ ਹੋ, ਦੋਨੋਂ ਬਾਈ ਇਹ ਸੇਮ ਕੰਪਨੀ ਦਾ, ਗੋਲਡ ਮੈਡਲ ਕੰਪਨੀ ਦਾ ਨੈਕਸਨ ਮਾਡਲ ਦੀਆਂ ਬੈਲ ਸੁੱਚਾਂ ਨੇ, ਡਬਲ ਮੋਡੂਲ ਨੇ। ਇਹ ਬਾਈ ਸੇਮ ਸੀਟ ਦੇ ਵਿੱਚ ਹੀ ਲੱਗ ਜਾਂਦੀਆਂ ਨੇ। ਪਹਿਲਾਂ ਆਪਾਂ ਗੱਲ ਕਰਦੇ ਹਾਂ ਬਾਈ ਆਮ ਸੁੱਚ ਦੀ, ਜਿਹੜੀ ਆਪਾਂ ਆਮ ਸਾਰੇ ਲਾਉਣੀ ਆ ਹਨਾ, ਬੈਲ ਸੁੱਚ ਡਬਲ ਮੋਡੂਲ। ਇਹਦੇ 'ਚ ਕੀ ਆ ਬਾਈ, ਇਹਦੇ ਦੋ ਪੋਰਟ ਹੁੰਦੇ ਆ, ਆਸਾਨੀ ਨਾਲ ਹੀ ਆਪਾਂ ਤਾਰਾਂ ਲਾ ਲਾ ਲੈਂਦੇ ਆ ਇਹਦੀਆਂ, ਕੋਈ ਬੜਾ ਲੰਮਾ ਚੌੜਾ ਕੰਮ ਨਹੀਂ। ਇਹਦੇ ਵਿੱਚ ਕੀ ਆ ਬਾਈ, ਇੰਡੀਕੇਟਰ ਇਹਦੇ ਆਪਾਂ ਨੂੰ ਥੋੜਾ ਜਿਹਾ ਘੱਟ ਦੀਂਹਦਾ ਹੁੰਦਾ, ਮਤਲਬ ਕਿ ਸ਼ਾਮ ਨੂੰ ਤਾਂ ਪ੍ਰੋਪਰ ਦੀਂਹਦਾ, ਥੱਲੇ ਦਾਣੇ ਜਗਦੇ ਦੀਂਹਦੇ ਆ। ਜਿਹੜੀ ਬਾਈ ਤੁਸੀਂ ਆ ਦੂਜਾ ਮਾਡਲ ਦੇਖ ਰਹੇ ਹੋ, ਇਹਦੇ ਬਾਈ ਗੋਲਡ ਮੈਡਲ ਦਾ ਨੈਕਸਨ ਮਾਡਲ ਦੇ ਵਿੱਚ ਇੱਕ ਮਾਡਲ ਆਉਂਦਾ ਬਾਈ ਫੋਟੋ ਰੂਮ, ਤੇ ਫੋਟੋ ਰੂਮ ਕਹਿੰਦੇ ਆ ਉਹਨੂੰ ਕਿ ਇਹਦੇ ਵਿੱਚ ਆਪਾਂ ਉਹਦਾ ਫੋਟੋ ਵਗੈਰਾ ਵੀ ਲਾ ਸਕਦੇ ਹਾਂ ਜਾਂ ਕੋਈ ਨੇਮ ਪਲੇਟ ਲਿਖ ਕੇ ਵੀ ਲਾ ਸਕਦੇ ਹਾਂ। ਇਹਦੇ ਬਾਈ ਚਾਰ ਪੋਰਟ ਹੁੰਦੇ ਆ, ਆਸਾਨੀ ਨਾਲ ਹੀ ਆਪਾਂ ਇਹਦੇ ਤਾਰਾਂ ਲਾ ਸਕਦੇ ਹਾਂ। ਇੱਕ ਪਾਸੇ ਆਪਣੀ ਹਾਫ ਲੱਗ ਜਾਂਦੀ ਆ ਬੈਲ ਵਾਲੀ ਤੇ ਇੱਕ ਪਾਸੇ ਬਾਈ ਫੇਸ ਤੇ ਇੱਕ ਪਾਸੇ ਨਿਊਟਰਲ ਬਾਈ, ਤੇ ਫੇਸ ਨੂੰ ਆਪਾਂ ਕੰਬਾਈਨ ਕਰਕੇ ਲਾ ਦੇਣਾ ਗਾ। ਆਸਾਨੀ ਨਾਲ ਹੀ ਤਾਰਾਂ ਲਾ ਸਕਦੇ ਹਾਂ ਆਪਾਂ, ਕੋਈ ਬੜਾ ਲੰਮਾ ਚੌੜਾ ਕੰਮ ਨਹੀਂਗਾ। ਤੇ ਬਾਕੀ ਬਾਈ ਜਿਹੜੇ ਰੇਟ ਦੀ ਗੱਲ, ਉਹਦੇ ਨਾਲ ਬਾਈ ਥੋੜਾ ਜਿਹਾ 60-70 ਰੁਪਏ ਰੇਟ ਤਾਂ ਮਹਿੰਗਾ ਗਾ, ਉਹ ਲਗਭਗ 100 ਰੁਪਏ ਦੀ ਹੈ, ਇਹ 170 80 ਰੁਪਈਆਂ ਦੀ ਹੈਗੀ ਤੇ ਸੇਮ ਸੀਟ ਦੇ ਵਿੱਚ ਹੀ ਲੱਗ ਜਾਂਦੀ ਹੈ। ਡਬਲ ਮੋਡੂਲ ਬੈਲ ਸੁੱਚ ਆ ਬਾਈ ਇਹ। ਤੇ ਹੁਣ ਬਾਈ ਤੁਹਾਨੂੰ ਆਪਾਂ ਇਹਦੀ ਲੱਗੀ ਦੀ ਫਿਨਿਸ਼ਿੰਗ ਦਿਖਾਉਣੇ ਆ ਪੱਥਰ ਤੇ, ਕਿੰਨੀ ਘੈਂਟ ਬਾਈ ਇਹਦੀ ਫਿਨਿਸ਼ਿੰਗ ਆਉਂਦੀ ਹੈ। ਬਾਕੀ ਬਾਈ ਇਹ ਆਪਾਂ ਅਲੱਗ-ਅਲੱਗ ਕਲਰ ਦੇ ਵਿੱਚ ਸ਼ੌਪ ਤੋਂ ਲੈ ਸਕਦੇ ਹਾਂ, ਜਿਹੜਾ ਕਲਰ ਆਪਾਂ ਨੂੰ ਪਸੰਦ ਹੈ। ਤੇ ਜੇ ਬਾਈ ਤੁਹਾਨੂੰ ਜਾਣਕਾਰੀ ਵਧੀਆ ਲੱਗੀ ਤਾਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤੇ ਇਸ ਤਰ੍ਹਾਂ ਦੀ ਜਾਣਕਾਰੀ ਵਾਲੀਆਂ ਵੀਡੀਓ ਦੇਖਣ ਲਈ ਆਪਣੇ ਪੇਜ ਨੂੰ ਬਾਈ ਫੋਲੋ ਕਰ ਲਿਓ। ਧੰਨਵਾਦ।